ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸੋ ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ 'ਚ ਆਪਣੇ ਚੈਨਲ ਤੇ। ਤੇ ਸ਼ੀਟ ਆਪਣੀ ਜਿਹੜੀ ਇਕੱਠੀ ਹੋ ਗਈ ਹੈ ਸਾਰੀ। ਹੁਣ ਆਹ ਸ਼ੀਟਾਂ ਰੱਖਤੀਆਂ ਆਪਾਂ ਇਕੱਠੀਆਂ ਕਰਾ ਕੇ ਥੋੜ੍ਹੀ। ਤੇ ਇਹ ਜਿਹੜੇ ਬੈੱਡ ਦੀ ਉਹਨੂੰ ਸਾਹਮਣੇ ਧਾਗੇ ਆਪਾਂ ਜਿਹੜੇ ਉਹ ਸੈੱਟ ਕਰਾਤੇ। ਆਹ ਦੂਜਾ, ਆਹ ਜਿਵੇਂ ਖਾਨਾ ਇੱਕ ਉਹ, ਆਹ ਜਿਹੜੇ ਖਾਨੇ ਦੇ ਧਾਗੇ ਪਰਾਂ ਕਰਾਤੇ, ਆਹ ਇੱਥੇ ਕਰਾਤੇ। ਤੇ ਐਸ ਨੈੱਟ 'ਚ ਹੋ ਗਏ ਸਾਰੇ। ਆਹ ਵੇਖ, ਐਂ ਇੱਕ ਸਾਰ ਤੋੜ ਹੀ ਲਾਈਨ 'ਚ। ਇਹ ਐਸ ਤੇ ਰਹਿੰਦੇ ਆ, ਆਹ ਦੋ ਖਾਨਿਆਂ ਦੇ ਇਹ ਕਰ ਦੇਣਗੇ। ਇੱਧਰ ਤੁਸੀਂ ਵੇਖੋ, ਇਹ ਆਹ ਰਹੇ ਲੰਮੇ ਤੋੜ, ਐਸ ਤੇ ਹੈ ਨਹੀਂ, ਐਸ ਤਾਰ ਤੇ, ਉਹ ਮਗਰਲੇ ਤੇ ਸੀ, ਆਹ ਉਹ ਗਾਂਹ ਨੇ। ਤੇ ਹੁਣ ਆਪਾਂ ਅੱਜ ਜਿਹੜੀਆਂ ਆਪਾਂ ਪਾਈਪਾਂ ਇਕੱਠੀਆਂ ਕਰਨ ਡਏ ਆਂ, ਪਿਛਲੀ ਵੀਡੀਓ ਤੇ ਵੇਖ ਲਿਆ ਹੋਣਾ, ਸ਼ੀਟਾਂ ਉਹਦੇ 'ਚ ਇਕੱਠੀਆਂ ਕੀਤੀਆਂ ਵਿਖਾਤੀਆਂ ਤੁਹਾਨੂੰ। ਅੱਜ ਪਾਈਪਾਂ ਕਰਕੇ ਇਕੱਠੀਆਂ, ਫੇਰ ਉਸ ਤੋਂ ਬਾਅਦ ਆਪਾਂ ਇਹ ਧਾਗੇ ਜਿਹੜੀਆਂ ਤਾਰਾਂ ਨਾ, ਇਹ ਤਾਰਾਂ ਇਹ ਆਪਾਂ ਇਹ ਹੈਗੀਆਂ ਨੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਨੇ। ਅੱਠਾਂ ਚੋਂ ਤਾਰ ਚਾਰ ਇਸ ਪਾਸੇ ਲਾ ਦੇਣੀ ਇਸ ਪੈਪ ਦੇ ਨਾਲ, ਉਹ ਸਿਰੇ ਤੋਂ ਉਹਨੂੰ ਕਿਸੇ ਚੀਜ਼ ਦੀ ਸਪੋਰਟ ਦੇ ਕੇ ਸਰੀਏ ਨਾਲ ਜਾਂ ਕਿਸੇ ਪੈਪ ਨਾਲ ਉਹਨਾਂ ਨੂੰ ਚਾਰਾਂ ਨੂੰ ਇੱਥੇ, ਚਾਰਾਂ ਨੂੰ ਇੱਧਰ ਕਰ ਦਾਂਗੇ। ਜਿਹੜਾ ਵਿਚਾਲਾ ਖਾਲੀ ਹੋ ਜਾਊਗਾ, ਜਿਹੜਾ ਵਾਹੁਣਾ ਸੌਖਾ ਹੋ ਜਾਊਗਾ ਆਪਾਂ ਨੂੰ। ਤੇ ਪਿਛਲੀ ਵੀਡੀਓ 'ਚ ਇਹ ਪਰਸੋਂ ਦਾ ਦੱਸਿਆ ਸੀ, ਪਰਸੋਂ ਵਾਹੁਣੀ ਹੈ। ਤੇ ਹੁਣ ਅੱਜ ਪਾਈਪਾਂ ਇਕੱਠੀਆਂ ਕਰਾ ਕੇ ਕੱਲ੍ਹ ਨੂੰ ਜਿਹੜੀ ਪੈਲੀ ਵਾਹ ਦਾਂਗੇ। ਟਾਇਰ ਨਵੇਂ ਟਰੈਕਟਰ ਤੇ ਆਪਾਂ ਪਵਾਏ ਆਪਾਂ MRF ਦੇ 16 9 28 ਦੇ ਟਾਇਰ ਪੈਂਦੇ। MRF extra ਆਉਂਦਾ ਜਿਹੜਾ, ਉਹ ਪਵਾਇਆ ਟਾਇਰ। ਤੇ ਇੱਕ MRF ਆਉਂਦਾ ਆਪਣਾ ਸਿੰਪਲ, ਤੇ ਇੱਕ ਐਕਸਟਰਾ ਆਉਂਦਾ MRF, ਉਹ ਪਵਾਏ ਆ। ਉਹ ਪਹਿਲਾਂ ਆਪਣੇ ਤਾਏ ਹੋਰਾਂ ਜੌਨ ਡੀਅਰ ਨੂੰ ਪਵਾਏ ਸੀ। ਟਾਇਰ ਘਸਦਾ ਘੱਟ ਆ, ਟਾਇਰ ਦੀ ਜਿਹੜੀ ਗੁੱਡੀ ਆ, ਆਮ MRF ਨਾਲ ਜਿਹੜਾ ਟਾਇਰ ਆਉਂਦਾ ਉਹਦੇ ਨਾਲ ਥੋੜ੍ਹੀ ਮੋਟੀ ਆ, ਚੌੜਾਈ 'ਚ ਆ। ਤੇ ਇੱਕ ਆ ਜਿਹੜੇ ਆਪਣੇ ਖੱਟੇ ਰੈਪਰ ਆ, ਜਿਵੇਂ ਆਹ ਲਾਏ ਸੀ ਆਪਾਂ ਸਟ੍ਰੈਪ ਸਟਿਕਸ, ਇਹ ਆ ਖੱਟੇ ਨਾ ਖਤਮ ਹੋਏ ਪਏ ਆ। ਇਹ ਬਦਲਣੇ ਆ। ਜਿਹੜੇ ਨੀਲੇ ਆ ਉਹ ਸਹੀ ਆ, ਨੀਲੇ ਨਹੀਂ ਬਦਲਣੇ। ਤੇ ਐ ਨੀਲੇ ਉਹ ਬਦਲਦੇ ਨਹੀਂ, ਹੋਰ ਲਾ ਦਾਂਗੇ ਤੇ ਖੱਟੇ ਬਦਲਾਂਗੇ ਹਰੇ। ਤੇ ਬਾਕੀ ਆਹ ਪੌੜੀਆਂ ਦੋ ਹੀ ਆ ਇੱਥੇ, ਬਾਕੀ ਘਰੇ ਲੈ ਗਏ ਆਪਾਂ। ਇਹ ਮੈਂ ਲੈ ਕੇ ਚੱਲਿਆ ਹੁਣ। ਤੇ ਆਹ ਵਿਖਾਉਣਾ ਤੁਹਾਨੂੰ ਜਿਹੜਾ ਨੀਲਾ, ਇਹ ਆਹ ਨਹੀਂ ਭੁਰਦਾ, ਆਹ ਗੂੰਦ ਹੱਥ ਚਿਪਕਦਾ, ਆਹ ਵੇਖੋ। ਤੇ ਬਾਕੀ ਸਾਰੇ ਵਾਹਣ ਖਾਲੀ ਆ। ਕਰੋ ਤੇ ਪਾਈਪਾਂ ਹੁਣ ਕਰਾ ਕੇ ਇਕੱਠੀਆਂ, ਅੱਜ ਸਵੇਰੇ ਵਾਹ ਦੇਣਾ ਵਾਹਣ। ਉਹ ਚੱਲਦੇ ਆ, ਤੁਹਾਨੂੰ ਦਿਖਾਉਣੇ, ਫਿਰ ਮਿਲਦੇ ਆ। ਲਓ ਵੀਰੇ, ਪਾਈਪਾਂ ਇਕੱਠੀਆਂ ਹੋਈ ਜਾਂਦੀਆਂ ਤੇ ਆਪਾਂ ਨਾਲ ਦੇ ਨਾਲ ਜਿਹੜੇ ਧਾਗੇ ਆ ਸਾਈਡਾਂ ਤੇ ਕਰਨੇ ਆ, ਆਪਣੀ ਇਹ ਡਿਊਟੀ। ਤੇ ਆਹ ਧਾਗੇ ਅੱਡੋ ਅੱਡ ਕਰਕੇ ਉਸ ਤੋਂ ਬਾਅਦ ਜਿਹੜੀਆਂ ਗੰਢਾਂ ਤੇ ਛੱਡੀਆਂ ਨੇ, ਕੋਈ ਹਾਲ ਨਹੀਂ, ਬਹੁਤ ਖਰਾਬ ਕਰਤੀ ਲੇਬਰ। ਪਾਈਪਾਂ ਇਕੱਠੀਆਂ ਕਰਤੀਆਂ, ਧਾਗੇ ਕਰਕੇ ਅੱਡ। ਆ ਇੱਧਰ ਹੋ ਗਿਆ, ਇੱਧਰ ਹੋ ਗਏ। ਆਹ ਦੋ ਖਾਨਿਆਂ ਦੇ ਕੀਤੇ, ਤੁਹਾਨੂੰ ਵਿਖਾਉਣਾ। ਇਹ ਹੈਗੇ ਚਾਰ ਬੈੱਡ, ਚਾਰ ਦੂਣੀ ਅੱਠ, ਅੱਠ ਤਾਰਾਂ। ਜਮਾਂ ਵਿਚਾਲਾ ਸਾਰਾ ਖਾਲੀ ਕਰਤਾ। ਚਾਰ ਤਾਰਾਂ ਆਹ ਕਰਤੀਆਂ ਇੱਧਰ, ਆਹ ਕਰਤੀਆਂ, ਚਾਰ ਕਰਤੀਆਂ ਉਹ ਵਿਚਾਲੇ ਜਿਹੜੀਆਂ ਤਾਰਾਂ ਜਾਂ ਸਾਈਡਾਂ ਤੇ ਕਰਤੀਆਂ। ਸਾਰਾ ਵਿਚਾਲਾ ਟਰੈਕਟਰ ਵਗਣ ਨੂੰ, ਐ ਨੂੰ ਟਰੈਕਟਰ ਵਗ ਜੂ, ਐ ਨੂੰ ਵਗ ਜੂ, ਜਮਾਂ ਖਾਲੀ। ਤੇ ਆ ਇੱਧਰ ਆ ਜਿਵੇਂ ਆਹ ਧਾਗੇ ਲਮਕੀ ਜਾਂਦੇ ਵਿਚਾਲੇ, ਇਹ ਕਰਨਾ ਨਹੀਂ। ਐ ਸੀ ਧਾਗੇ ਆਪਣੇ, ਆਪਾਂ ਸਾਈਡਾਂ ਤੇ ਕਰਤੇ ਸਰੀਏ ਨਾਲ। ਤਾਰ ਹੁਣ ਤਾਂ ਹੁੰਦੀ ਨਹੀਂ, ਸਰੀਏ ਨਾਲ ਕਰਨੀ ਪੈਂਦੀ ਹੈ। ਬਾਹਲਾ ਜ਼ੋਰ ਵੀ ਨਹੀਂ ਲੱਗਦਾ, ਪੋਲੀ ਜਿਹੀ ਸਰੀਏ ਦੀ ਸਪੋਰਟ ਨਾਲ ਤਾਰ ਇੱਧਰ ਉੱਧਰ ਹੋ ਜਾਂਦੀ ਆ। ਤੁਹਾਨੂੰ ਕਰਕੇ ਵਿਖਾ ਦਿੰਦੇ। ਆਹ ਵੇਖੋ, ਆਹ ਤਾਂ ਤਾਰ ਜਮਾਂ ਹੀ ਸਿਰੇ ਤੇ ਆ। ਪਹਿਲਾਂ ਮਾੜੀ ਮਾਰੀ ਸੱਟ ਹੋਰ ਐਨੂੰ ਕਰਕੇ। ਬਸ ਐਂ ਸਾਰੀਆਂ ਤਾਰਾਂ ਕਰਨੀਆਂ ਆਪਾਂ, ਇਹ ਆਪ ਕਰਨੀਆਂ ਪੈਣੀਆਂ। ਮੈਂ ਫਿਰ ਠੰਡੇ ਠੰਡੇ ਲੱਗੀਏ, ਹੈਂ। ਦੁਪਹਿਰੇ ਕਾਹਦੇ ਲਈ ਖਪਣਾ ਆਪ। ਆਹ ਹੋਈਆਂ ਦੋ ਇਕੱਠੀਆਂ ਇੱਕ ਥਾਂ ਤੇ, ਆਹ ਤੀਜੀ ਵੀ ਇੱਥੇ ਲਿਆਉਣੀ।
ਤੇ ਤਾਰਾਂ ਇਕੱਠੀਆਂ ਕਰੀ ਆਪਾਂ, ਇਹ ਸਾਈਡਾਂ ਤੇ ਕਰਨੀਆਂ, ਲੇਬਰ ਪੈਪਾਂ ਇਕੱਠੀਆਂ ਕਰੀ ਜਾਂਦੀ, ਅੱਧੀਆਂ ਕਰਤੀਆਂ, ਅੱਧੀਆਂ ਰਹਿ ਗਈਆਂ। ਫਿਰ ਦੂਜੇ ਨੈਟ 'ਤੇ ਚੱਲਦੇ ਤੇ ਉੱਧਰ ਫਿਰ ਅੱਜ ਨਿਬੇੜ ਦਾਂਗੇ ਪੈਪਾਂ ਦਾ, ਧਾਗਿਆਂ ਦਾ ਮੈਂ ਨਾਲ ਨਾਲ ਤਾਰਾਂ ਵਾਲਾ ਨਿਬੇੜ ਦੂੰ। ਬਸ ਪੈਲੀ ਵਾਹ ਦੇਣੀ ਆਪਾਂ, ਦਿਨ ਬਹੁਤ ਹੋ ਚੱਲੇ ਆ। ਇਹ ਕੋਈ ਕਰੀ ਹੈ, ਆਹ ਖਾਨਾ ਮੈਂ ਕਰਤਾ, ਪਰਲਾ ਵੀ ਕਰਤਾ। ਇਹ ਹੈਗੇ 10 ਖਾਨੇ, ਤਿੰਨ ਕਰਤੇ, ਸੱਤ ਰਹਿ ਗਏ। ਮੈਂ ਫਿਰ ਪਹਿਲਾਂ ਪਾਣੀ ਲਿਆਂਦਾ, ਫਿਰ ਚਾਹ ਲਿਆਂਦੀ। 5-7 ਮਿੰਟ ਲੱਗਦੇ ਇੱਕ ਖਾਨੇ ਤੇ, ਘੰਟੇ ਕੁ ਦਾ ਕੰਮ ਆ ਮੇਰਾ ਸਾਰਾ ਕਰਕੇ। ਇੰਨੇ 'ਚ ਇਹ ਦੁਪਹਿਰਾਂ ਤੱਕ ਪੈਪਾਂ ਇਕੱਠੀਆਂ ਕਰ ਦੇਣੀ ਲੇਬਰ ਜਿਹੜੀ। ਤੇ ਉਹ ਮਿਲਦੇ ਆ ਤੁਹਾਨੂੰ, ਵਿਖਾਉਣੇ ਪੈਪਾਂ ਕਿਹੜੇ ਪਾਓ ਪਰਲੇ ਪਾਸੇ ਉੱਧਰ ਇਕੱਠੀਆਂ ਕੀਤੀਆਂ, ਕਿਵੇਂ ਕੀਤੀਆਂ। ਲਓ ਵੀਰੇ, ਛਤਰੀ ਲਾਤੀ ਆਪਾਂ, ਹਾਈਸਰ ਵੀ ਲਾ ਕੇ ਛੋਟਾ ਕਰਤਾ। ਤੇ ਆਹ ਹਾਈਸਰ ਵੀ ਛੋਟਾ ਕਰਤਾ ਨਿੱਕਾ, ਇਹ ਹੋਰ ਲੈ ਕੇ ਤੇ ਉਹਨੂੰ ਵੱਢ ਕੇ ਛੋਟਾ ਕੀਤਾ, ਓਰੀਜਨਲ ਲਾਤਾ ਆਪਾਂ। ਆਹ ਪਵਾਏ ਆਪਾਂ ਨਵੇਂ ਟਾਇਰ MRF extra ਸ਼ਕਤੀ ਐਕਸਟਰਾ 16 9 28 ਦੇ। ਇਹ ਅਗਲੇ ਪਵਾਤੇ ਤੇ ਮਗਰਲੇ ਦੋਵੇਂ ਪਵਾਤੇ, ਚਾਰੇ ਟਾਇਰ ਪਵਾਤੇ। ਬਾਕੀ ਓਕੇ ਰਿਪੋਰਟ ਆ। ਹੁਣ ਵਾਹਣ ਵਾਹੁਣ ਦੀ ਤਿਆਰੀ ਆ, ਹਲ ਪਾਉਣੇ ਆ। ਉਸ ਤੋਂ ਬਾਅਦ ਮਾਰਾਂਗੇ ਰੋਟਾਵੇਟਰ, ਹਲ ਪਾ ਕੇ ਤੇ ਚੱਲਦੇ ਆ ਫਿਰ। ਤੇ ਇਸ ਵੀਡੀਓ ਦੀ ਐਂਡਿੰਗ ਆਪਾਂ ਇੱਥੇ ਕਰਦੇ ਹਾਂ। ਜਲਦ ਮਿਲਦੇ ਕਿਸੇ ਨਵੀਂ ਅਗਲੀ ਵੀਡੀਓ 'ਚ। ਸੋ ਧੰਨਵਾਦ ਸਾਰੇ ਵੀਰਾਂ ਦਾ ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ।